ਮੰਮੀ ਨੇ ਨਾ milkcake ਬਣਾਇਆ। ਲੈ, ਇਹਨੇ ਤਾਂ ਸਾਰਾ ਹੀ ਪਾਤਾ। ਓ ਮਾਈ
ਆ ਕੀ ਕੀਤਾ ਤੂੰ? ਕੀ ਕਰਨੀ ਇਹਨੇ?
ਦੱਸ ਦੀ ਕੌਲਾ ਛੋਟਾ ਲਿਆਈ। ਅੱਜ ਤਾਂ ਨਾ ਸਾਡੀ ਮੰਮੀ ਨੇ ਨਾ milkcake ਬਣਾਉਣਾ। ਐਸੀ ਇਸ milkcake ਦੇ ਪਿੱਛੇ ਸਵੇਰ ਦੀ ਪਈ ਆ ਕਿ ਇਹਨੇ ਦੋ ਬੰਦਿਆਂ ਦਾ ਘੰਟਾ ਘੰਟਾ ਟਾਈਮ ਮਰਵਾ ਲਿਆ। ਇਹਨੂੰ ਇਹ ਭੁੱਲ ਗਿਆ।
ਮੈਂ ਨਹੀਂ ਪਈਗੀ, ਮੇਰਾ ਨਿੱਕਾ ਮੁੰਡਾ ਪਿਆ ਸੀ, ਕਹਿੰਦਾ ਸੀ ਬੌਲੀ ਵਾਲਾ ਦੁੱਧ ਆਇਆ ਤੇ ਮੈਨੂੰ milkcake ਬਣਾ ਕੇ ਦੇ। ਮੈਂ ਜੇ ਨਾ ਬਣਾ ਕੇ ਦਿੱਤਾ ਤੇ ਮੁੜ ਕੇ ਉਂਝ ਤੜਥੱਲੀ ਲਿਆ ਛੱਡਣਗੇ, ਸਾਨੂੰ ਬਣਾ ਕੇ ਨਹੀਂ ਦਿੱਤਾ, ਬਣਾਉਣ ਦੀ ਮਾਰੀ ਨੇ ਨਹੀਂ ਬਣਾਇਆ।
ਤੇ ਮੰਮੀ ਨੂੰ ਆਪ ਨੂੰ ਇਹ ਚੇਤਾ ਭੁੱਲ ਗਿਆ ਕਿ ਇਹ ਕਾਹਦੇ ਨਾਲ milkcake ਬਣੂਗਾ।
ਮੈਨੂੰ ਹੁਣ ਨਾ ਭੁੱਲ ਗਿਆ ਤੇ ਹੁਣ ਮੈਂ ਕੀ ਕਰਾਂ?
ਹੈਂ, ਇਹਨੇ ਆਪਦੇ ਹਲਵਾਈ ਭਾਂਜੇ ਨੂੰ, ਭਤੀਜੇ ਨੂੰ ਫੋਨ ਲਾਇਆ, ਉਹਨੇ ਇਹਨੂੰ ਨਾਂ ਦੱਸਿਆ, ਇਹਨੂੰ ਚੇਤਾ ਭੁੱਲ ਗਿਆ ਇਹਦੇ ਵਿੱਚ ਪੈਣਾ ਕੀ ਆ। ਗਧੀ ਗੇੜੇ ਨੇ ਪਾ ਛੱਡਿਆ। ਹਾਰ ਕੇ ਤੈਨੂੰ ਚੇਤਾ ਆਇਆ ਸਿਟਰਿਕ ਐਸਿਡ।
ਆ ਲੈ ਲੈ, ਮੈਂ ਇੰਨੀ ਵੈਸੇ ਲਿਆਈ, ਇਹ ਚ ਅੱਧੀ ਕੁ ਪਾ ਦੇ ਤੂੰ।
ਇਹਦੇ ਚੋਂ ਅੱਧਾ ਕੀ ਅੱਧੀ ਪਾ ਦੇ, ਹੁਣੇ ਹੀ ਪੈਣੀ ਆ, ਹੁਣੇ ਹੀ ਪੈਣੀ ਆ, ਨਹੀਂ ਤਾਂ ਇਹਦਾ ਉਹ ਕਲਰ ਨਹੀਂ ਆਉਣਾ ਬਰਾਊਨ milkcake ਦਾ ਜਿਹੜਾ ਹੁੰਦਾ।
ਨਹੀਂ, ਹੁਣੇ ਥੋੜਾ ਪਾ ਲੈਣੀ ਆ। ਵਾਹਿਗੁਰੂ ਸਤਨਾਮ ਵਾਹਿਗੁਰੂ।
ਲੈ ਲੈ, ਇਹਨੇ ਤਾਂ ਸਾਰਾ ਹੀ ਪਾਤਾ।
ਫੜ।
ਇਹ ਨਹੀਂ, ਇਹ ਚ ਮਿੱਠਾ ਫਿਰ ਪਾਊਗਾ, ਚਾਸ਼ਨੀ ਤਾਂ ਹੀ ਕਰੂੰਗੀ।
ਚਾਸ਼ਨੀ ਨਹੀਂ ਇੰਨੀ ਬਣਾਉਣੀ, ਇੰਨੀ ਖੰਡ ਪਾ ਤੇ।
ਨਹੀਂ ਬਣਦਾ ਗਾਇਆ ਹੁਣ ਮਿੱਠੇ ਕਰ। ਪਰ ਉਹ ਤਾਂ ਹਲਵਾਈ ਹੈ ਕੰਮ ਮੰਮੀ ਨੇ ਕੀਤਾ ਬੋਲਾ ਬਣਾ ਕੇ, ਪਤਾ ਕਿੰਨਾ ਖਵਾਇਆ, ਕਿੰਨਾ ਪਿਆਇਆ ਆਪਣੇ ਜਦੋਂ ਕੰਮ ਕਰਦੇ ਸੀ ਸ਼ੈੱਡ ਵਾਲੇ।
ਪਰ ਇਹ ਮਿੱਠਾ ਤਾਂ ਜ਼ਿਆਦਾ ਸੀ ਨਾ, ਅੱਧਾ ਪਾਉਣਾ ਸੀ।
ਕਿਹੜਾ ਜ਼ਿਆਦਾ ਸੀ ਮਿੱਠੇ ਜਿਹੇ ਚ? ਹੈ ਹੀ ਨਹੀਂ ਇੰਨਾ ਮਿੱਠਾ ਹੀ ਨਹੀਂ ਇਸ ਖੰਡ ਚ।
ਲਾਚੀਆਂ ਦਾ ਪਾਊਡਰ ਹੈਗਾ ਆਪਣੇ ਘਰੇ ਕਿ ਨਹੀਂ?
ਲਾਚੀਆਂ ਦਾ ਪਾਊਡਰ ਬਣਾ ਲਓ, ਨਿੱਕੀਆਂ ਲਾਚੀਆਂ ਪਈਆਂ, ਰਗੜ ਲਓ।
ਮੁੰਡੇ ਤੇਰੇ ਆਏ ਨਹੀਂ ਗੇ, ਪਤਾ ਨਹੀਂ ਤੇਰਾ milkcake ਕਦੋਂ ਤੱਕ ਬਣਨਾ ਕਿ ਨਹੀਂ ਬਣਨਾ।
ਬਣੂਗਾ ਹੀ, ਘੰਟਾ ਦੋ ਲੱਗੂਗਾ ਹੀ।
ਆਹ ਕੌਣ ਆ ਗਿਆ? ਇਹ ਕੌਣ ਆ ਗਿਆ?
ਦਾਣੇ ਵਾਲੇ
ਆਖਿਰਕਾਰ ਸਾਡੀ ਮੰਮੀ ਨੇ ਬਣਾ ਹੀ ਲਿਆ।
ਬਣਾਵਾਂਗੀ ਹੁਣ, ਜਿਹੜੇ ਬਣੇ ਜਿਹੜੇ ਪਿੱਛੇ ਪਾਉਂਗੀ।
ਨਹੀਂ ਬਣਿਆ ਹਜੇ, ਹਜੇ ਬਥੇਰਾ ਪਾਣੀ ਪਿਆ ਵਾ।
ਪਾਣੀ ਪਿਆ ਵਾ। ਮੰਮੀ ਨੇ ਵੇਖ ਸਿਟਰਿਕ ਐਸਿਡ ਮੰਗਾਇਆ, ਵੇਲਾ ਬਿੱਲੀ ਬ੍ਰਾਂਡ ਦਾ ਲਿਆ ਕੇ ਸਿਟਰਿਕ ਐਸਿਡ ਮੰਮੀ ਨੇ ਵਿੱਚ ਪਾਇਆ।
ਨਹੀਂ, ਹਲਵਾਈ ਜਦੋਂ ਸਮਾਨ ਲਿਖਦੇ ਹੁੰਦੇ ਵਿਆਹਾਂ 'ਚ ਕਿੰਨੇ ਸਾਰੇ ਹੁੰਦੀਆਂ ਨਾ ਡੱਬੀਆਂ ਜਿਹੀਆਂ।
ਹਾਂ, ਬਿੱਲੀ ਬ੍ਰਾਂਡ ਦਾ ਆਪਣੇ ਘਰੇ ਵਾਧੂ ਪਿਆ ਤੇ ਆਪਾਂ ਸਾਰੇ ਪਿੰਡ ਚ ਸ਼ਹਿਰ ਚ ਲੱਭ ਲਿਆ।
ਇਹ ਬਿੱਲੀ ਬ੍ਰਾਂਡ ਸੋਡਾ ਹੁੰਦਾ ਵਾ।
ਜੋ ਵੀ ਹੁੰਦਾ ਇਹੀ ਪਾਉਣਾ ਸੀ ਇਹ ਚ।
ਬਿੱਲੀ ਬ੍ਰਾਂਡ ਬਲਕ ਬ੍ਰਾਂਚ ਹੁੰਦੀ ਆ ਜਾਂ ਕੰਪਨੀ ਉਹਨਾਂ ਦੀ ਹੁੰਦੀ ਆ।
ਪਾਉਣਾ ਤਾਂ ਬਿੱਲੀ ਬ੍ਰਾਂਡ ਹੀ ਸੀ।
ਆਹ ਦੂਜਾ ਪਾਇਆ ਚੁੰਡੀ ਜਿਹੜਾ
ਬਿੱਲੀ ਬਰਾੜ
ਅੱਛਾ,
ਆਹ ਵਾ, ਕੀ ਐਸਿਡ ਉਸਡ ਜਾਂ ਕੀ ਐਸਿਡ ਕਹਿੰਦੇ,
Citric acid, citric acid.
Citric ਆ ਤੇ ਸਿਟਰਿਕ ਹੀ ਮੈਂ ਕਹੀ ਜਾਂਦੀ, ਸਿਟਰਿਕ ਤਾਂ ਮੇਰੀ ਕੋਈ ਗੱਲ ਨਹੀਂ ਮੰਨਦਾ ਸੀ।
ਮੰਮੀ, ਮੇਰਾ ਚੂੜਾ ਟੁੱਟ ਗਿਆ, ਵੇਖ ਕਿੰਨੇ ਵੱਜ
ਟੁੱਟ ਗਿਆ ਤਾਂ ਹੁਣ ਫਿਰ ਪੀੜੀ ਉਦੋਂ ਚੱਜ ਨਾਲ ਲੈ ਕੇ ਬਹਿੰਦੀ।
ਕਿੰਨੀ ਵੱਜ ਗਈ ਮੇਰੇ।
ਹਾਂ, ਇੱਕ ਹੀ ਚੂੜੀ ਟੁੱਟੀ ਆ, ਕਿਹੜਾ ਆਪੇ ਗਾਂ।
ਹੁਣ ਪਾਣੀ ਸੁੱਕੂਗਾ ਤੇ ਫੇਰ ਹੀ ਬਣੂਗਾ ਫਿਰ। ਵਿੱਚ ਮੈਂ ਦੇਸੀ ਘਿਓ ਵੀ ਪਾਤਾ।
ਠੀਕ।
ਐਡੀ ਛੇਤੀ ਕੀ ਪਈ ਸੀ ਤੈਨੂੰ ਦੇਸੀ ਘਿਓ?
ਘਿਓ ਵਿੱਚ ਪਾਉਣਾ ਸੀ, ਇੱਥੇ ਥੱਲੇ ਨਾ ਲੱਗੇ।
ਪਾਉਣੇ ਸੀਗਾ ਐਡੀ ਛੇਤੀ।
ਥੱਲੇ ਨਾ ਲੱਗੇ।
ਉਹ ਮੰਮੀ, ਥੋੜਾ ਜਿਹਾ ਜਦੋਂ ਸੁੱਕਣ ਲੱਗਣਾ ਸੀ ਉਦੋਂ ਪਾਉਣਾ ਸੀ।
ਦੁਬਾਰਾ ਫੇਰ ਪਾ ਲਾਂਗੇ। ਆਵੇ ਡੱਬਾ ਕੋਲ ਹੀ ਪਿਆ ਘਿਓ ਵਾਲਾ।
ਘਿਓ ਵਿੱਚ ਹੀ ਆ, ਘਿਓ ਦੇਸੀ ਭੱਜ ਨਹੀਂ ਚੱਲਿਆ ਕਿਤੇ। ਬਥੇਰਾ ਘਿਓ ਹੈਗਾ ਵਾ। ਜੇ ਭੋਰਾ ਹੋਰ ਦੋ ਚਮਚੇ ਪੈ ਜਾਊਗਾ ਤੇ ਕੀ ਆ?
ਲਓ ਜੀ, ਮੰਮੀ ਵੱਲੋਂ ਨਾ ਡਬਲ ਸ਼ੇਡ ਦਾ ਮਿਲਕ ਕੇਕ ਬਣ ਕੇ ਰੈਡੀ ਅਕੋਰਡਿੰਗ ਟੂ ਮੰਮੀ। ਪਤਾ ਨਹੀਂ, ਇਹਨੂੰ ਹੁਣ ਪਾ ਕੇ ਵੇਖਦੇ ਆ, ਉਹਦੇ ਵਿੱਚ ਰੱਖਾਂਗੇ 12 ਘੰਟੇ, ਫੇਰ ਪਤਾ ਲੱਗੂਗਾ ਵੀ ਇਹ ਐਕਚੁਅਲ 'ਚ ਇਹ ਸ਼ੇਪ ਬਣਦੀ ਆ ਜਾਂ ਨਹੀਂ, ਮਿਲਕ ਕੇਕ ਨਹੀਂ। ਮੰਮੀ ਨੇ ਵੈਸੇ ਪਾਣੀ ਪੂਣੀ ਤਾਂ ਵਾਹਵਾ ਸੁਕਾ ਲਿਆ, ਚਾਸ਼ਨੀ ਵੀ ਹੈਗੀ ਆ ਖੰਡ ਦੀ। ਚਲੋ ਦੇਖਦੇ ਆ, ਬਾਕੀ ਫੀਡਬੈਕ ਵੀ ਲਵਾਂਗੇ ਗੁਰਸ਼ਰਨ ਹੁਣਾਂ ਦੀ ਕਿ ਉਹਨਾਂ ਨੂੰ ਕਿਵੇਂ ਪਸੰਦ ਆਇਆ। ਠੀਕ ਆ ਕਿ ਨਹੀਂ ਮੰਮੀ?
ਹੁਣ ਪਤਾ ਲੱਗੂਗਾ ਨਾ ਕੀ ਬਣਿਆ ਤੇ ਕੀ ਨਹੀਂ ਬਣਿਆ। ਮੈਂ ਤਾਂ ਇੰਨੀ ਖੇਚਲ ਕਰ ਹੀ ਦਿੱਤੀ।
1.5 ਘੰਟਾ ਲੱਗ ਗਿਆ। ਗੁੱਗੂ, ਮੈਂ ਨਾ ਤੈਨੂੰ ਇੱਕ ਚੀਜ਼ ਲੈ ਕੇ ਆਉਣੀ ਆ। ਆਪਣੀ ਮੰਮੀ ਨੇ ਕੀਤਾ ਬੜਾ ਵੱਡਾ ਐਕਸਪੈਰੀਮੈਂਟ, ਠੀਕ ਹੈ? ਮੈਂ ਤੈਨੂੰ ਉਹ ਲਿਆ ਕੇ ਦਿਖਾਉਣੀ ਆ। ਅਮਨ, ਲੈ ਆਏਂਗੀ ਭੈਣ ਬਣੀ? ਆਵੇ ਮੈਂ ਇੱਥੇ ਪਿਆ ਵਾਟਰ ਕੂਲਰ ਕੋਲ। ਮੰਮੀ ਨੇ ਨਾ ਮਿਲਕ ਕੇਕ ਬਣਾਇਆ, ਲੱਗੀ ਸੀ ਦੁਪਹਿਰੋਂ ਦੁਪਹਿਰੀ ਕੱਲ।
ਤੇ ਬਣਾਇਆ ਹੀ ਆ ਜੇ ਮੱਝ ਸੂਈ ਸੀ ਤੇ ਬਣਾਉਣਾ ਨਹੀਂ ਸੀ?
ਬਣਾਇਆ ਹੀ। ਹੁਣ ਇਹਦੀਆਂ ਟੁਕੜੀਆਂ ਕੱਟਣ ਲੱਗੇ ਆਪਾਂ। ਹਾਂ, ਨਹੀਂ, ਦੁੱਧ ਦਾ ਬਣਾਇਆ ਤੂੰ, ਆਪਾਂ ਟੁਕੜੀਆਂ ਕੱਟਣੀਆਂ। ਆ ਜਾ ਤੂੰ, ਕਰਦ ਲੈ ਕੇ ਆ ਨਾਈਫ, ਕਰਦ ਫੜਾ ਗੁੱਗੂ ਨੂੰ, ਟੁਕੜੀਆਂ ਕੱਟੂਗਾ।
ਆ ਬਣਾ, ਇੰਨਾ ਹੀ ਬਣਾਤਾ?
ਹਾਂ।
ਸਾਰਾ ਹੀ ਦੁੱਧ ਰੱਖ ਲਿਆ ਕਿ ਮੱਝ ਦਾ, ਬੰਦਿਆਂ ਨੂੰ ਦੇ ਦੇਣਾ ਸੀ।
ਤੇ
ਬੰਦੇ ਤਾਂ ਲੈ ਕੇ ਜਾਂਦੇ ਰੋਜ਼। ਇਹ ਮਿਲਕ ਕੇਕ ਬਣਿਆ। ਇਹ ਕਿੰਨਾ ਘੈਂਟ ਮਿਲਕ ਕੇਕ ਬਣਿਆ। ਹੁਣ ਇਹਦੇ ਪੀਸ
ਬੋਲੀ ਆ, ਐਵੇਂ ਮਾਰੀ ਨਹੀਂ ਆ ਮਿਲਕ ਕੇਕ ਆ ਕੋਈ।
ਮੰਮੀ ਦਾ।
ਕਹਿੰਦਾ ਸੁੱਕੀ ਬੌਲੀ ਆ।
ਆ ਕੀ?
ਤੂੰ ਥਾਲੀ ਲਿਆ। ਅਮਨ, ਇੱਕ ਥਾਲੀ ਲਿਆ।
ਕੱਟਿਆ ਜਾਊਗਾ, ਪੀਸ ਬਣਨਗੇ।
ਅਮਨ, ਇੱਕ ਥਾਲੀ ਲਿਆ ਵਿੱਚੋਂ।
ਕਰਦੇ।
ਵੇ ਗੁੱਗੂ, ਪੀਸ ਬਣਨਗੇ, ਮੈਨੂੰ ਇਹ ਪੀਸ ਬਣਾਏ ਚਾਹੀਦੇ ਆ।
ਪੰਪ ਕਿਹਨੇ ਦਿੱਤਾ ਇਹਨੂੰ ਇਹ?
ਇਹਨੂੰ ਪੰਪ, ਇਹ ਇਹਦੇ ਅੰਦਰ ਚੁੱਲ ਮੱਚੀ ਇਹਨੇ ਆਪਦੇ ਭਤੀਜੇ ਨੂੰ ਫੋਨ ਲਾਇਆ, ਲਈ ਰੈਸਿਪੀ।
ਮੇਰੇ ਆਪਦੇ ਹੀ ਪੰਪ ਸੀਗਾ।
ਮੰਮੀ, ਤੈਨੂੰ ਪਤਾ ਮੈਂ ਮਾਸਟਰ ਸ਼ੈਫ ਮੁੜਿਆ।
ਤੂੰ ਕਿਹੜਾ ਮਾਸਟਰ ਸ਼ੈਫ ਰਿਹਾ? ਦੱਸ ਲੈ ਤੂੰ ਮੈਨੂੰ ਕਿੱਥੇ ਲਾ ਕੇ ਆਇਆ ਵਾ?
ਮਨਦੀਪ।
ਹਾਂ, ਬਹੁਤ ਪਤਲੀ ਹੋ ਗਈ, ਬਹੁਤ ਪਤਲੀ ਹੋ ਗਈ।
ਮੰਨੀ ਵੀ ਪਤਲੀ ਆ, ਟੈਨਸ਼ਨ ਨਾ ਲਓ।
ਇੰਨਾ ਫਰਕ ਪੈ ਗਿਆ।
ਇਹਨੂੰ ਮੂਧਾ ਮਾਰ ਇਹਦੇ ਚ।
ਫੇਰ ਪੀਸ ਕੱਟੇ, ਚੱਲ।
ਪਰਾਤ ਲਿਆ, ਨਹੀਂ ਇਹ ਡੁੱਲ ਜਾਣਾ।
ਇਹ ਨਾ ਹੁਣ ਮੈਂ ਤੈਨੂੰ ਦੱਸਾਂ, ਇਹ ਮੰਮੀ ਨੇ ਜਿਹੜਾ ਐਕਸਪੈਰੀਮੈਂਟ ਇੱਕ ਹੋਰ ਕੀਤਾ ਸੀ, ਇਹਨੇ ਲਾਇਆ ਹੋਇਆ ਥੱਲੇ ਦੇਸੀ ਘਿਓ। ਹੁਣ ਇਹ ਫਰਿੱਜ 'ਚ ਪਿਆ ਸੀ, ਇਹ ਜੰਮ ਚੁੱਕਾ। ਹੁਣ ਇਹ ਦਿਮਾਗ ਦਾ ਇਹਦਾ ਕੰਮ ਨਹੀਂ ਕੀਤਾ ਵੀ ਉਹ ਕਿਉਂ ਨਹੀਂ ਨਿਕਲ ਰਿਹਾ।
ਉਹ ਕੀ ਕਹਿੰਦੇ, ਕੱਤਣਾ ਨਾ ਆਵੇ।
ਨਾ ਨਾਚ ਨਾ ਜਾਣੇ ਆਂਗਣ ਟੇਢਾ।
ਨਹੀਂ, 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 ਕੱਤਣਾ ਨਾ ਆਵੇ, ਕੁਛ ਹੈਗੇ ਘਰ ਜੀ ਦੱਸਦੇ ਆ, ਤੈਨੂੰ ਪਤਾ ਹੀ ਆ।
ਮੈਨੂੰ ਨਹੀਂ ਪਤਾ। ਤੂੰ ਦੱਸ ਤਾਂ ਮੈਂ ਕਿਉਂ ਸਹੁੰ ਖਾ ਕੇ ਦੱਸਾਂ?
ਇਹ ਤਾਂ ਐਂ ਲੱਗਦਾ ਜਿਵੇਂ ਢੇਰੀ ਹੋ ਗਿਆ। ਹਾਏ ਰੱਬਾ, ਮੰਮੀ ਦੀ ਲਾਜ ਰੱਖ ਲਈਂ, ਕੋਈ ਤਾਂ ਟੁਕੜੀਆਂ ਨਿਕਲ ਆ।
ਨਹੀਂ, ਨਹੀਂ।
ਵਾਹਿਗੁਰੂ ਵਾਹਿਗੁਰੂ, ਮੈਂ ਤਾਂ ਆਪ ਹੈਰਾਨ ਕਿ milkcake ਜੇ ਇਦਾਂ ਬਣਨ ਲੱਗਾ ਸੀ, ਇਹ ਦੁੱਧ ਦਾ ਬਣਨਾ ਸੀ ਖੋਆ ਬਣ ਕੇ ਤਰੀਕੇ ਨਾਲ, ਫਿਰ ਇਹ ਬਰਾਊਨ ਮੰਮੀ ਨੇ ਸਾੜ ਸਾੜ ਕੇ ਇਹਨੂੰ ਕੀਤਾ।
ਅਮਨ ਤੱਤਾ ਕਰ ਲੈਣੇ ਉਹਦੇ ਨਿਕਲ ਆਉਣਾ।
ਅਮਨ ਮਾੜਾ ਸੇਕ ਲਵਾ ਲਿਆ ਗੁਰਸ਼ਰਨ।
ਕੀ ਆ, ਜਾਣਾ ਤਾਂ ਢਿੱਡ 'ਚ ਹੀ ਆ,
ਵੈਸੇ ਸਵਾਦ ਬਣਿਆ।
ਚੱਲ ਤੂੰ ਇਹ ਤਾਂ ਦੱਸ, ਜਿਹੜੀ ਮੰਮੀ ਨੇ ਮਿਹਨਤ ਕੀਤੀ ਇਹਦਾ।
ਜਾਣਾ ਤਾਂ ਢਿੱਡ 'ਚ ਹੀ ਆ, ਭਾਵੇਂ milkcake ਆ ਤੇ ਭਾਵੇਂ ਬੌਲੀ ਬਣ ਗਈ ਤੇ ਭਾਵੇਂ ਜੋ ਮਰਜ਼ੀ ਬਣ ਗਿਆ, ਬਣਿਆ ਤਾਂ ਹੈ ਨਾ।
ਉਹ ਮੰਮੀ ਉਹ ਕਹਾਵਤ ਜੀ ਕਹਿੰਦੀ ਕੱਤਣਾ ਨਾ ਆਵੇ ਫਿਟੇ ਮੂੰਹ ਗੋਡਿਆਂ ਦੇ,
ਇਹ ਤਾਂ ਹੈ ਹੀ ਨਹੀਂ।
ਨਹੀਂ ਉਹ ਐ ਨਹੀਂ, ਨੱਚਣਾ ਨਾ ਆਵੇ ਫਿੱਟੇ ਮੂੰਹ ਗੋਡਿਆਂ ਦਾ।
ਕੁਛ ਏਦਾਂ ਜਿਹਾ। ਨਹੀਂ ਜੇ ਕੱਤਣਾ ਨਾ ਆਵੇ ਉਹ ਉਹਦੇ ਤੇ ਕਹਾਵਤ ਲੱਗਦੀ, ਇਹਨੇ ਮੈਨੂੰ ਸੁਣਾਈ ਸੀ ਇੱਕ ਦਿਨ, ਇੱਥੇ ਲੱਗਦੀ ਅੱਜ
ਕੀ ਲੱਗਦੀ ਮੇਰੇ ਤੇ ਦੱਸ ਤੂੰ ਫਿਰ।
ਕਹਾਵਤ ਦੱਸ।
ਜੇ ਤੈਨੂੰ ਮੈਂ ਸੁਣਾਈ ਸੀ ਤੇ ਕੱਢ ਕਿੱਥੋਂ ਸੁਣਾਈ ਸੀ?
ਚੇਤਾ ਨਹੀਂ ਨਾ ਹੁੰਦਾ ਕੀ ਆ ਤੂੰ ਕਹਾਵਤ ਜੀ ਸੁਣਾ। ਇਹਦੀ ਤੂੰ ਕੁਛ ਤਲਿਆ ਖਾਧਾ ਨਾ ਕੁਛ ਦਿਨਾਂ 'ਚ, ਤੂੰ ਸਹੁੰ ਖਾਇਆ ਨਹੀਂ ਖਾਧਾ ਤਾਂ ਹੀ ਨੱਕ ਦੇ ਥੱਲੇ ਫਿੰਸੀ ਆ ਗਈ ਆ।
ਜਿਹੜਾ ਉਹ
ਸਮੋਸਾ ਖਾ ਕੇ ਆਈ ਸੀ,
ਹਾਂ ਅੱਜ ਬੜਾ ਸਮੋਸਾ ਨੱਕ ਤੇ ਆ ਗਿਆ ਬਾਹਰ।
ਸਮੋਸਾ ਨਿਕਲਿਆ ਪਿਆ ਬਾਹਰ।
ਆਹੋ, ਮੈਨੂੰ ਕਹੀ ਜਾਂਦੇ ਬਣਾਉਣਾ ਨਹੀਂ ਆਉਂਦਾ, ਬਣਾਉਣਾ ਨਹੀਂ ਆਉਂਦਾ, ਪਰ ਉਹ ਬਣਾ ਲੈਂਦੇ। ਉਹ ਸਾਰੀ ਦੁਪਹਿਰ ਤੇ ਮੈਂ ਛਿੱਪੀਆਂ ਮਾਰ ਮਾਰ ਮਰ ਗਈ।
ਤੇ ਨਾ ਮਾਰਦੀ ਤੂੰ ਸਿੱਪੀਆਂ।
ਤੂੰ ਫਿਰ ਦੁਪਹਿਰ ਤੇ ਉਧਰ ਹੀ ਲੱਗੀ ਘਰੇ ਦੇ ਅੰਦਰ ਗੈਸ ਤੇ ਚਲਾ ਲੈਂਦੀ।
ਹਾਂ ਹਾਂ,
ਆ ਕਿਸੇ ਨੇ ਮਨਾ ਥੋੜੀ ਕੀਤਾ ਇਹਨੂੰ, ਗੈਸ ਨਾ ਚਲਾ, ਸਿਲੰਡਰ ਨਹੀਂ ਭਰਾਏ।
ਹੁਣ ਤੂੰ ਸਹੁੰ ਖਾਧਾ ਕਿ ਗੈਸ ਤੇ ਜੇ ਮੈਂ
ਮੈਂ ਨਹੀਂ ਅੰਦਰ ਗਰਮੀ 'ਚ ਬਹਿ ਸਕਦੀ।
ਕੋਈ ਮਹੂਰਤ ਥੋੜੀ ਕਢਾਇਆ ਸੀ, ਦੁਪਹਿਰੇ ਹੀ ਬਣਾਉਣਾ ਸੀ।
ਧੁੱਪ ਦੇ ਵਿੱਚ ਤਾਂ ਸੂਰਜ ਤੇਰੇ ਨਾਲ ਏਸੀ ਲੈ ਕੇ ਬੈਠਾ ਸੀ।
ਧੁੱਪ 'ਚ ਤਾਂ ਬੈਠੀ ਨਹੀਂ, ਮੈਂ ਤਾਂ ਪਰਛਾਵੇਂ ਬੈਠੀ ਸੀ ਆਪਦਾ
ਨਹੀਂ, ਜੇ ਮੈਂ ਕਹਿ
ਮਾਵੇ ਲੰਮਾ ਆਵੇ
ਚੁੱਲ੍ਹਾ ਰੱਖ ਕੇ।
ਕਿ ਦੁਪਹਿਰੇ ਮਰ ਗਈ ਮੈਂ।
ਲੱਗਦੀ ਮੈਂ ਧੁੱਪੇ ਤੇ ਹੁਣੇ ਪਰਛਾਵੇਂ ਜਾ ਕੇ ਆਵੇ ਤੇ ਝੂਠ।
ਹਾਂ,
ਮੇਰੇ ਝੂਠ ਕੀ ਆ?
ਤੇ ਨਾਲੇ ਤੈਨੂੰ ਕਿਹਨੇ ਕਿਹਾ ਸੀ ਕਿ ਵੀ ਤੂੰ ਮਹੂਰਤ ਤਾਂ ਕਢਾਇਆ ਨਹੀਂ ਸੀ?
ਚੁੱਲ੍ਹੇ ਤੇ ਤਾਂ ਚੱਲ ਹਿਸਾਬ ਦੀ ਅੱਗ ਤੇ ਬਣ ਜਾਂਦਾ ਵਾ।
ਇਹ ਨਾਲੇ ਤੇਜ਼ ਅੱਗ ਤੇ ਬਣਨਾ
ਤੇ ਗੈਸ ਤੇ ਮੈਂ ਸਾਰਾ ਸਾੜੀ ਜਾਂਦੀ।
ਮੰਮੀ, ਇਹ ਤੇਜ਼ ਅੱਗ ਤੇ ਬਣਨਾ।
ਨਾਲੇ ਮਹੂਰਤ ਥੋੜੀ ਕਢਾਇਆ ਸੀ ਕੋਈ, ਜਿਹਨੇ ਤੇ ਮੈਂ ਮਰਜ਼ੀ ਬਣਾ ਲੈਂਦੀ।
ਅਮਨ ਵਿਚਾਰੀ ਮੱਥਾ ਮਾਰ ਰਹੀ ਹੋਈ ਕਿ ਆਪਦੀ ਮੰਮੀ ਦੀ ਇੱਜ਼ਤ ਬਚਾਉਂਦੀ ਹੋਈ, ਆਪਾਂ ਦੇਖ ਸਕਦੇ ਹਾਂ ਵਿਚਾਰੀ ਗਰਮ ਕਰਕੇ ਲਿਆਈ ਹੈ।
ਉਹ ਨਿਕਲ ਗਿਆ ਏ।
ਜੇ ਨਿਕਲ ਆਇਆ ਤਾਂ ਮੈਨੂੰ ਲੱਗਦਾ ਢੇਰ ਹੀ ਨਿਕਲ ਆਈ।
ਅਮਨ ਉਹ ਲੈ ਕੇ ਆ ਥੋੜੀ ਆ ਬਣ
ਜੇ ਮੰਮੀ ਇਹ ਜੰਮਿਆ ਉਹਨਾਂ ਨੇ
ਓ
ਗਿਆ ਜੇ।
ਗੁੱਗੂ ਪੀਸ ਕੱਟ ਲੈ, ਆਪਾਂ ਦੀ ਬੇਇੱਜ਼ਤੀ ਹੋ ਗਈ। ਗੁੱਗੂ ਆਪਣੀ ਬੇਇੱਜ਼ਤੀ ਹੋ ਗਈ।
ਇਹ ਤਾਂ ਕੇਕ ਹੀ ਬਣਿਆ ਹੋਇਆ ਮੰਮੀ।
ਮਾਮ ਸਾਡੀ ਬੇਇੱਜ਼ਤੀ ਹੋ ਗਈ।
ਇੱਥੇ ਇਦਾਂ ਦੀ ਬੇਇੱਜ਼ਤੀ ਬਣਦੀ ਆ।
ਇਸ ਕਰਕੇ ਮੈਂ ਮੰਮੀ ਨੂੰ ਕੁਛ ਨਹੀਂ ਕਿਹਾ ਸੀ, ਮੈਨੂੰ ਪਤਾ ਸੀ ਮੰਮੀ ਦਾ ਐਕਸਪੈਰੀਮੈਂਟ ਕੰਮ ਆਇਆ ਨਾ, ਮੰਮੀ ਨੇ ਵਿੱਚ ਪਹਿਲਾਂ ਹੀ ਦੇਸੀ ਘਿਓ ਪਾਇਆ ਸੀ।
ਪਰ ਬਲਕਰਨ ਜਰਾ ਆ ਕੇ ਦੇਖੋ, ਜਰਾ ਆ ਕੇ ਦੇਖਿਆ ਜਾਵੇ, ਮੰਮੀ ਨੇ ਆਪਦਾ ਐਕਸਪੈਰੀਮੈਂਟ ਆਖਰਕਾਰ ਕਾਮਯਾਬ ਕਰ ਲਿਆ ਜੇ।
ਜਿਹਦੇ ਕਰ
ਲੈ ਭਾਈ ਟੁਕੜੀਆਂ ਕੱਟਦੇ ਸੋਹਣੀਆਂ ਜੀਆਂ ਫੇਰ।
ਹੁਣ ਜੇ ਟੁਕੜੀਆਂ ਵਿੰਗੀਆਂ ਟੇਢੀਆਂ ਕੱਟੀਆਂ ਜਾਣੀਆਂ ਤਾਂ ਉਹ ਢਿੱਡ ਵੀ ਨਹੀਂ ਹੋਣ ਲੱਗਾਗਾ, ਢਿੱਡ ਸਿੱਧਾ ਹੀ ਰਹਿਣਾ ਵਾ।
ਗੁੱਗੂ ਸਹੀ ਕੱਟ, ਗੁੱਗੂ ਵੇ ਸਹੀ ਕੱਟ।
ਕਰ ਮਾੜੀ ਉਹ ਵੱਡਾ ਹੈਗਾ, ਮੈਂ ਚਾਕੂ ਵੱਡਾ ਲਿਆ ਹਾਂ, ਵੱਡਾ ਫੜੋ ਹਾਂ ਲਿਆਂਦੇ ਨਿੱਕੇ ਨੇ
ਹਰਮਨ
ਉਹ ਤਿੱਖੇ ਕਰਨ ਵਾਲੇ
ਤਿੱਖੇ ਹੀ ਆਇਆ ਆਲਰੇਡੀ ਇਹ।
ਉਹ ਟੋਕੇ ਨਾਲ ਨਹੀਂ ਵੱਢਿਆ ਜਾਣਾ ਗਾ, ਇਹ ਕਰਦ ਨਾਲ ਹੀ ਵੱਢਿਆ ਜਾਣਾ ਵਾ।
ਮੰਮੀ ਬੱਸ ਕਰੀਦਾ ਹੁੰਦਾ ਵਾ।
ਤੂੰ ਵੀ ਬੱਸ ਕਰਿਆ ਕਰ ਐਕਸਪੈਰੀਮੈਂਟ ਕਰਨ ਵਾਲਾ।
ਕਹਾਵਤ ਮੰਮੀ ਕਹਾਵਤ ਕੀ ਆ? ਫਿਟੇ ਐ ਜੇ ਤੱਕ ਨਾ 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 ਨਾ
ਤੁਰਿਆ ਨਾ ਜਾਏ ਫੜੇ ਮੂੰਹ ਗੋਡਿਆਂ ਦਾ।
ਨਾ ਕੱਤਣਾ ਨਾ ਆਵੇ ਤੇ
ਬਸ ਬੈਠੇ ਰਹੋ, ਇੱਥੇ ਹੀ ਰਹਿਣ ਦਿਓ, ਕੱਤਣਾ ਨਾ ਆਵੇ ਇੱਥੇ ਹੀ ਰਹਿਣ ਦਿਓ।
ਨਹੀਂ ਮੈਂ ਮਰ ਜਾ। ਹਰਮਨ ਮੰਮੀ ਦਾ milkcake ਐਸਾ ਕੈਸਾ ਬਣਾਇਆ ਕਿ ਐਡਾ ਵੱਡਾ ਨਾਈਫ ਦੀ ਜ਼ਰੂਰਤ
ਬਸ ਇਹ ਤੋਂ ਅੱਗੇ ਨਹੀਂ ਚੱਲਣਾਗਾ।
ਇਹਦੇ ਤਾਂ ਦੋ ਪੀਸ ਹੀ ਕੱਟੇ
ਪਈ। ਓ ਮਾਈ ਗॉड,
ਆ ਕੀ ਕੀਤਾ ਤੂੰ? ਸਾਰਾ ਖਿਲਾਰ ਕੇ ਰੱਖ ਦਿੱਤਾ ਵਾ।
ਓਹੋ।
ਜ਼ੋਰ ਜ਼ਿਆਦਾ ਨਾ ਫਿਰ
ਨਹੀਂ, ਤੇਰੇ ਤੇ ਜ਼ੋਰ ਜ਼ਿਆਦਾ ਆਉਂਦਾ ਵਾ।
ਗੁੱਗੂ ਤਰੀਕੇ ਨਾਲ ਆਹ ਥਾਲੀ 'ਚ ਪਲੇਟ ਰੱਖ ਕੇ, ਉਹ ਥਾਲੀ 'ਚ ਪੀਸ ਰੱਖ ਕੇ ਕੱਟੇ ਜਾਣ ਤੇ ਫਿਰ ਪੀਸ ਦੀ ਮੈਂ ਸੋਹਣੀ ਜੀ।
ਹੱਥ ਨਾ ਵੱਢ ਲਈ ਨਾਲ ਹੀ।
ਇਹ ਤਾਂ ਤੂੰ ਐ ਟੁਕੜੇ ਬਰਫ਼ ਦੇ ਕੱਟੀ ਜਾਂਦਾ ਵੀ ਬਸ ਬਰਫ਼ ਬਣ ਗਈ ਆ।
ਇਹ ਵੀ ਬਰਫੀ ਜਮਾਈ।
ਗੁੱਗੂ, ਫਿਰ ਹੁਣ ਤੁਹਾਡਾ ਕੀ ਵਿਚਾਰ ਇਹਦੇ ਬਾਰੇ?
ਨਹੀਂ, ਵੈਸੇ ਸਵਾਦ ਬਹੁਤ ਆ।
ਹੈਂ?
ਸਵਾਦ ਬਹੁਤ।
ਫੀਡਬੈਕ ਸਹੀ ਹੈ, ਸਵਾਦ ਆ। ਮੰਮੀ ਚੱਲ ਤੂੰ ਕਾਮਯਾਬ ਹੋ ਗਈ ਆਖਰਕਾਰ।
ਮਨਦੀਪ, ਤੂੰ ਆ ਚੱਪਲਾਂ ਵਾਲਾ ਮੈਨੂੰ ਆ ਦੇ ਦੇ ਮੜੀ।
ਰਾਜੂ ਹੋਣਾਂ ਨੂੰ ਖਵਾ ਦਿਓ।
ਰਾਜੂ ਹੁਣਾਂ ਨੂੰ ਵੀ ਖਵਾਵਾਂਗੇ, ਸਾਰਿਆਂ ਨੂੰ ਖਵਾਵਾਂਗੇ।
ਪਹਿਲੀ ਵਾਰੀ ਤਾਂ ਐਕਸਪੀਰੀਅੰਸ ਚੱਲ ਮਾੜਾ ਮੋਟਾ ਘੱਟ ਰਹਿ ਹੀ ਜਾਂਦਾ।
ਮੈਂ ਹੁਣੇ ਪੁੱਛਣਾ ਐਕਸਪੀਰੀਅੰਸ।
ਖਾ ਕੇ ਦੇਖੀ।
ਆਹ ਭੈਣ ਸਾਡੇ ਘਰੇ ਪਤਲੀ ਪਤੰਗ ਆਈ ਸੀ।
ਹਾਏ,
ਰਾਤ ਨੂੰ 5 ਕਿਲੋ ਵੱਧ ਚੁੱਕੀ ਆ।
ਹਾਂ, ਖਾ ਕੇ ਦੇਖ।
ਬੂਹੇ ਤੇ ਪੂਰੀ ਹੋਣੋਂ ਹਟ ਜਾਣਾ ਇਹਨੇ। ਬੂਹੇ ਵੱਡੇ
ਵਧੀਆ ਬਣਿਆ, ਸਵਾਦ ਬਣਿਆ ਨਾ? ਹਾਂ, ਤੂੰ ਵੀ ਲੈ ਕੇ ਕਿਸੇ ਬਣਾਇਆ ਸੀ ਘਰੇ?
ਨਹੀਂ, ਇਹ ਕੱਲਾ ਬੋਲਾ ਬਣਾਇਆ ਸੀ।
ਅੱਛਾ, ਬਣਾ ਕੇ ਦੇਖਣਾ ਸੀ। ਅਗਲੀ ਵਾਰ ਮੰਮੀ ਤੋਂ ਰੈਸਪੀ ਲੈ ਜੀ। ਉਹ ਸਿਟਰਿਕ ਐਸਿਡ ਜਿਹਦੇ ਲਈ ਮੰਮੀ ਨੇ ਸਾਰੀ ਦੁਨੀਆ 'ਚ ਕਾਕਾ ਘੁਮਾਇਆ, ਰਾਜੂ ਘੁਮਾਇਆ, 2 ਘੰਟੇ ਬੰਦਿਆਂ ਨੇ ਮਾਰੇ ਨੇ। ਓਕੇ, ਚਲੋ ਜੀ, ਇਸੇ
ਨਹੀਂ, ਮੈਂ ਦੱਸਦਾ, ਥੋੜਾ ਖਾ ਲਾ ਇੱਕ ਮਿੰਟ, ਉਹਨੇ ਜਿੰਨੇ ਇਹਨਾਂ ਦੇ ਮੂੰਹ ਵੱਲ ਕੈਮਰਾ ਕਰੋ। ਵੱਢੀ ਜਾਏ।
ਵੱਢ।
ਐਡਾ ਵੱਡਾ ਨਾਈਫ ਨਹੀਂ ਲਈਦਾ, ਹਥਿਆਰ ਇਸ
ਵੱਢ।
ਇਹ ਦਲੇਰ ਬਹੁਤ।
ਜਾਓ, ਬਹੁਤ ਦਲੇਰ ਆ। ਦਲੇਰੀ ਤਾਂ ਆਪਣੇ ਖੂਨ 'ਚ ਬਹੁਤ ਭਰੀ ਹੋਈ ਆ।
ਬੜੀ ਦਲੇਰ ਜਾਂਦੀ ਨੇ। ਸੋ ਵਧੀਆ ਰਿਵਿਊ ਸੀ। ਤੁਸੀਂ ਰੈਸਪੀ ਮੈਂ ਤਾਂ ਵੇਖੀ ਨਹੀਂ, ਬਣਾਈ ਹੈ ਵਲੌਗ ਜੋ ਵੀ?
ਹਾਂ, ਪੂਰਾ ਵਲੌਗ ਬਣਾਈ ਰੈਸਪੀ।
ਸੋ ਤੁਸੀਂ ਸਾਰਾ ਵਲੌਗ ਇੰਜੋਏ ਕਰਿਓ ਕਿੱਦਾਂ ਦਾ ਲੱਗਾ ਸਾਨੂੰ, ਪਰ ਟੇਸਟੀ ਬਹੁਤ ਜ਼ਿਆਦਾ ਹੈ।
ਟੇਸਟੀ ਤਾਂ ਵਾਕਈ ਉਦੋਂ ਹੀ ਬੌਲਾ ਸੀ, ਦੁੱਧ ਨਹੀਂ ਸੀ।
ਨਾਲੇ ਹਜੇ ਬੌਲਾ ਸੀ। ਜਿਹੜੇ ਵੀਰਾਂ ਨੂੰ ਮਤਲਬ ਫੈਟ ਫੂਡ ਦੀ ਪ੍ਰੋਬਲਮ ਨਾ, ਬੌਲੇ ਦੀ ਫੈਟ 15 ਦੇ ਨੇੜੇ ਹੁੰਦੀ ਆ।
ਉਹ
ਆਪਦੇ ਹਿਸਾਬ ਨਾਲ ਬਣਾਇਓ, ਪਚਣਾ ਨਹੀਂ ਇਹ, ਬਹੁਤ ਔਖਾ ਹੁੰਦਾ ਜਿਹੜੇ ਨਵੇਂ ਬੰਦੇ ਕੋਈ ਮੰਗ ਕੇ ਬੌਲੇ ਦਾ ਬਣਾ ਲਈਏ।
ਜਿਵੇਂ ਕਿ ਮੈਂ, ਹਾਂ।
ਬੌਲੇ ਦਾ ਬਹੁਤ ਰਿਸਕ ਆ।
ਹਾਂ, ਪਰ ਇਹ ਚੀਜ਼ ਵਧੀਆ ਬਣੀ।
ਸਿਆਲ ਦੇ ਵਿੱਚ ਪਤਾ ਕਿੰਨਾ ਰਹਿੰਦਾ।
ਔਰ ਇੱਕ ਚੀਜ਼
ਜੇ ਕਿਤੇ ਦਾਲ ਪਾ ਕੇ ਬੋਲਾ ਬਣਾਈ ਹੋਵੇ ਨਾ ਬੋਲੀ, ਲੱਕ ਤੋਂ ਐਡਾ ਵਧੀਆ ਰਹਿੰਦਾ ਪੀੜਾਂ ਤੋਂ।
ਮੇਰੀ ਇੱਕ ਗੱਲ ਹੋਰ ਸੁਣੋ।
ਅੱਜ ਦਾ ਬੋਲੇ ਛਾਨੀ ਜੀ 3600 ਦੇਗਾ, ਇਹਨਾਂ ਨੇ ਕੀਤੀ ਤੇ ਗਲਤੀ ਹੈ। ਹੁਣ ਮੈਂ ਕਹਿਣਾ ਚਾਹੁੰਦਾ
ਕੀ ਗਲਤੀ ਮੈਂ ਕੀਤੀ ਆ? ਬੌਲੀ ਦੇ ਗੁਣਾਂ ਦਾ ਪਤਾ ਹੈਗਾ ਵੀ ਕੀ ਬੌਲੀ ਦੇ ਗੁਣ ਹੁੰਦੇ?
ਇੱਕ ਗੱਲ ਮੈਂ ਦੱਸਾਂ?
ਪਹਿਲੇ ਬੰਦੇ ਐਵੇਂ ਇੰਨੇ
ਉਹ ਗੱਲ ਇਹ ਆ।
ਮੋਟਾ ਦਿਮਾਗ ਅੱਜ ਦੇ ਟਾਈਮ 'ਚ ਇਮਿਊਨਿਟੀ ਸਿਸਟਮ ਨਹੀਂ ਲੋਕਾਂ ਦੇ ਚੰਗੇ
ਚੰਗੇ ਹੈਗੇ ਗੇ।
ਤੇ ਬਣਾਉਣਾ ਪੈਂਦਾ, ਖਾਓ ਪੀਓ ਤੇ ਬਣਾਓ।
ਮੰਮੀ ਉਹ ਤੁਹਾਨੂੰ ਪਤਾ ਇਹਦੇ ਚ ਸਿਟਰਿਕ ਐਸਿਡ ਕਿਉਂ ਪਾਉਂਦੇ ਆ?
ਹੈਗੇ ਆ ਤੇ।
ਤਾਂ ਜੋ ਜਿਹੜਾ ਦਾਣੇਦਾਰ ਬਣਿਆ ਨਾ, ਇਹ ਸਿਟਰਿਕ ਐਸਿਡ ਕਰਕੇ ਦਾਣੇਦਾਰ ਬਣਦਾ। ਅਦਰਵਾਈਜ਼ ਮਿਲਕ ਕੇਕ ਜਿਹੜਾ ਉਹ ਫੇਲ ਹੁੰਦਾ, ਕਿਉਂਕਿ ਮਿਲਕ ਕੇਕ ਜਿਹੜਾ ਦਾਣੇਦਾਰ ਹੋਣਾ ਚਾਹੀਦਾ।
ਬਾਕੀ ਪ੍ਰੋਪਰ ਅਸੀਂ ਪ੍ਰੋਪਰ ਜਿਹੜੀ ਇਹਦੀ ਰੈਸਪੀ ਆ, ਮਨੀ ਤੈਨੂੰ ਉਹਦਾ ਬਣਾਉਣਾ।
ਯੈਸ।
ਤੇ ਮਨੀ ਦੁਆਰਾ ਬਣਾਵਾਂਗੇ, ਤੂੰ ਵੀ ਪਾਸ ਆ। ਬੌਲਾ ਤੂੰ ਐਕਸਪੈਰੀਮੈਂਟ ਕੀਤਾ, ਲਵ you ਉਹਨੇ ਵਾ।
ਆਪਾਂ ਦੁੱਧ ਨਾਲ ਬਣਾ ਕੇ ਬਣਾਵਾਂਗੇ।
ਮਾੜਾ ਨਹੀਂ।
ਮੈਂ ਕਦੀ ਗਲਤ ਬਣਾ ਨਹੀਂ ਸਕਦੀ ਗੀ।
ਮੰਮੀ, ਐ ਨਹੀਂ ਹੋ ਸਕਦਾ, ਬਹੁਤ ਕੁਛ।
ਇਹਨੂੰ ਪਤਾ ਕੀ ਬਣਾਉਣਾ ਦਾ ਮੂੰਹ।
ਅੱਛਾ।
ਸਭ ਤੋਂ ਵੱਡੀ ਰੈਸਪੀ।
ਚਲੋ ਜੀ।
ਸੋ ਇਸੇ ਦੇ ਨਾਲ ਸਾਡੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰਨਾ। ਕੰਟੀਨਿਊਟੀ ਦੇ ਵਿੱਚ ਵਲੌਗ ਅਸੀਂ ਲੈ ਕੇ ਆ ਰਹੇ। ਸਾਡੇ ਵਲੌਗਾਂ ਦੀ ਬੜਾ ਪਿਆਰ ਕਰਦੇ, ਅਸੀਂ ਮਹੀਨੇ ਬਾਅਦ ਪਾਉਣ ਲੱਗੇ, ਫਿਰ ਉਵੇਂ ਹੀ ਆ। ਲਵ you ਅੰਨੇ ਵਾਹ, ਤੁਹਾਡੇ ਨਾਲ ਹੋਰ ਕੀ ਹੋ ਸਕਦਾ ਆ?
ਚਲੋ ਜੀ, ਮਿਲਦੇ ਆ
ਬਾਕੀ ਤੁਹਾਨੂੰ ਪਤਾ ਹੀ ਅੱਜ
ਕੀ ਆ?
ਨੈਕਸਟ ਵਲੌਗ ਦੇ ਵਿੱਚ।
ਕੀ ਆ, ਤੂੰ ਬਹੁਤ ਚਾਲੂ ਹੋਈ ਪਈ ਆ। ਲਵ you ਅੰਨੇ ਵਾਹ, thank you.
Bye.